ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ ਜਾਈਐ।
ਓ ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਗੱਜ ਕੇ ਬਈ ਗੱਜ ਕੇ।
ਬਲ ਬਲ ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਤੋਂ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਤੋਂ ਬਲ ਬਲ ਜਾਈਐ।
ਜੀ ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ, ਐਸੇ ਗੁਰਾਂ ਤੋਂ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਤੋਂ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ ਜਾਈਐ।
ਐਸੇ ਗੁਰਾਂ ਤੋਂ ਬਲ ਬਲ, ਉਹ ਬਲ ਬਲ ਜਾਈਐ, ਬਲ ਬਲ ਜਾਈਐ।
ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ
ਗੱਜ ਕੇ ਬਈ ਗੱਜ ਕੇ।
ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ।
ਜੀ ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ।
ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ। ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰ ਕੋ ਬਲ ਬਲ। ਜੀ ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ।
ਆਪ ਮੁਕਤ ਮੋਹਿ ਤਾਰੈ ਜੀ, ਐਸੇ ਗੁਰਾਂ ਤੋਂ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਐਸੇ ਗੁਰਾਂ ਤੋਂ
ਬਲ ਬਲ ਜਾਈਐ, ਆਪ ਮੁਗਤ ਮੋਹਿ
ਤਾਰੈ ਜੀ, ਐਸੇ ਗੁਰਾਂ ਕੋ ਬਲ ਬਲ ਜਾਈਐ। ਆਪ ਮੁਗਤ ਮੋਹਿ ਤਾਰੈ, ਐਸੇ ਗੁਰਾਂ ਕੋ ਬਲ ਬਲ ਜਾਈਐ।
ਨਾਰਾਇਣ ਨਰਪਤ ਨਮਸਕਾਰ।
ਸਾਡੇ ਘਰ ਪੁੱਤਰ ਨੇ ਜਨਮ ਲਿਆ।
ਕਿਰਪਾ ਕਾਲ ਕੇਰੀ ਭਈ ਜੀਤ ਮੇਰੀ। ਜਿੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਇੱਕ 42.75 ਸਾਲ ਦੀ ਉਮਰ ਦੇ ਵਿੱਚ ਏਡੇ ਏਡੇ ਪੰਥ ਰਚ ਗਏ ਤੇ ਉਹਨਾਂ ਦੇ ਸੇਵਕਾਂ ਦੇ ਵਿੱਚ ਕਿੱਡੀ ਵੱਡੀ ਤਾਕਤ ਹੋਣੀ ਹੈ। ਲਗਾਤਾਰ ਦਿੱਲੀ ਤੋਂ 3 ਦਿਨ ਆਉਂਦੇ ਰਹੇ ਨੇ। ਪਹਿਲੇ ਦਿਨ ਵੀ ਆਏ, ਜਿੱਦੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਪਿੰਜਰੇ ਵਿੱਚ ਬੰਦ ਕਰਿਆ, ਤਿੰਨ ਸਿੱਖ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤੇ ਦੋ ਸਿੱਖ ਬਾਹਰ ਨੇ, ਭਾਈ ਉਦੈ।
ਬਿਲ ਲਾਏ। ਜਿਨ੍ਹਾਂ ਨੂੰ ਬਾਣੀ ਯਾਦ ਹੈ, ਆਖਾਂ ਜੀਵਾ ਵਿਸਰੈ ਮਰ ਜਾਓ। ਮਹਾਰਾਜ ਕਹਿੰਦੇ ਜਿਹਨੂੰ ਪ੍ਰਮਾਤਮਾ ਦੀ ਬਾਣੀ ਚੇਤੇ ਹੈ, ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ, ਉਹ ਜਗ ਸੰਸਾਰ ਤੋਂ ਕੁਝ ਨਾ ਕੁਝ ਖੱਟ ਲੈਂਦਾ ਹੈ। ਤੇ ਜਿਹਨੂੰ ਬਾਣੀ ਵਿਸਰ ਗਈ, ਤੇ ਮਹਾਰਾਜ ਜੀ ਨੇ ਇਸ ਬਾਣੀ, ਇਸ ਸ਼ਲੋਕ ਦਾ ਜਿਹੜਾ ਗੁਰਬਾਣੀ ਦੇ ਵਿੱਚ ਮਹਾਰਾਜ ਜੀ ਨੇ ਇੱਕ ਉਦਾਹਰਣ ਦੇ ਕੇ ਸਮਝਾਉਣਾ ਕੀਤਾ ਧਨਾਸਰੀ ਰਾਗ ਵਿੱਚ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲਾਏ। ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਉਹ ਪੱਕੇ ਰੋਗੀ ਵਾਂਗੂ ਬਿਲਕੇ ਬਈ। ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਉਹ ਤਾਂ ਪੱਕੇ ਰੋਗੀ ਵਾਂਗੂ ਬਿਲਕੇ।
ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਬਿਲਕੇ। ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਬਿਲਕੇ।
ਦੀ
ਬਾਣੀ ਪੱਕੇ ਰੋਗੀ ਵਾਂਗੂ ਬਿਲਕੇ, ਵਿਸਰੇ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਬਿਲਕੇ।
ਜਿਹਨੂੰ
ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਜਿਉਂ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਬਾਣੀ, ਜਿਉਂ ਪੱਕਾ ਰੋਗੀ ਬਿਲਲਾਏ। ਇਸ ਕਰਕੇ ਫਿਰ 3 ਦਿਨ ਲਗਾਤਾਰ ਜਿਹੜੀ ਉਸ ਪਾਵਨ ਪਵਿੱਤਰ ਬਾਣੀ ਦਾ, ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਪਵਿੱਤਰ ਮੁਖਾਰ ਬਿੰਦ ਦੀ ਬਾਣੀ, ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਿਤਾ ਦੇ ਪਾਵਨ ਪਵਿੱਤਰ ਮੁਖ ਦੇ ਸ਼ਲੋਕ ਉੱਚੀ ਜਗ੍ਹਾ ਉੱਤੇ ਰੱਖ ਕੇ, ਉੱਤੇ ਰੁਮਾਲਾ ਪਾ ਕੇ ਉੱਤੇ ਚਬਰ ਦੀ ਸੇਵਾ ਕਰਦੇ ਨੇ। ਸਾਡੇ ਪਿਤਾ ਦੇ ਮੁਖ ਦੀ ਬਾਣੀ ਹੈ, ਬੋਲ ਨਹੀਂ ਬਾਣੀ ਹੈ ਉਹਨਾਂ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਬਖਾਨਾ। ਤੇ ਕਦੇ ਕਦੇ ਨਾਲੇ ਮਹਾਰਾਜ ਜੀ ਕਹਿੰਦੇ, ਸਾਧੋ ਰਚਨਾ ਰਾਮ ਬਣਾਈ, ਇੱਕ ਅਸਤਰ ਇੱਕ ਅਸਤਰ ਇੱਕ ਮਿੱਥਿਆ ਮਾਨੋ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦੇ ਸ਼ਲੋਕ ਧੰਨ ਬਾਜਾਂ ਵਾਲੇ ਪੜ੍ਹਦੇ ਨੇ, ਉਹ ਧੰਨ ਹੈ ਮੇਰੇ ਪਿਤਾ ਜੀ ਦੇ ਪਾਵਨ ਪਵਿੱਤਰ ਮੁਖ ਦੀ ਬਾਣੀ ਹੈ। ਤੇ ਧੰਨ ਬਾਬਾ ਜੀਵਨ ਸਿੰਘ ਜੀ ਜੈਤਾ ਫਿਰ ਇੱਕ ਦਿਨ ਨਹੀਂ, 2 ਦਿਨ ਨਹੀਂ, ਲਗਾਤਾਰ 3 ਦਿਨ ਅੰਮ੍ਰਿਤ ਵੇਲੇ ਜਾਂਦੇ ਨੇ ਦਿੱਲੀ ਤੋਂ ਅਨੰਦਪੁਰ ਸਾਹਿਬ, ਉੱਥੋਂ ਫੇਰ ਘੋੜਾ ਮੋੜਦੇ ਨੇ ਤੇ ਆ ਕੇ ਫੇਰ ਦਿੱਲੀ ਵਿੱਚ ਜਿਹੜਾ ਉਹ ਸੁੱਖ ਸ਼ਾਂਤੀ ਦਾ ਸੁਨੇਹਾ ਪੁੱਛਦੇ ਨੇ, ਅੱਜ ਕਿਵੇਂ ਹੋਇਆ? ਕਹਿੰਦੇ ਅੱਜ ਭਾਈ ਮਤੀ ਦਾਸ ਨੂੰ ਜਿਹੜਾ ਨਾ ਆਰੇ ਨਾਲ ਚੀਰ ਕੇ ਸ਼ਹੀਦ ਕਰ ਦਿੱਤਾ ਤੁਹਾਡੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ। ਤੇ ਰਹਿੰਦੇ ਕਿੱਥੇ ਨੇ? ਭਾਈ ਕਲਿਆਣਾ ਜੀ, ਜਿਹੜੇ ਬਾਬਾ ਜੀਵਨ ਸਿੰਘ ਜੈਤੇ ਦੇ ਪਿਤਾ ਜੀ, ਉਹਨਾਂ ਦੇ ਅੱਗੇ ਪਿਤਾ ਜੀ ਜਿਨ੍ਹਾਂ ਦਾ ਨਾਮ ਭਾਈ ਕਲਿਆਣੇ ਵਾਲੀ, ਜਿਹੜੀ ਅੱਜ ਵੀ ਧਰਮਸ਼ਾਲਾ ਉੱਥੇ ਦਿੱਲੀ ਦੇ ਵਿੱਚ, ਉੱਥੇ ਆ ਕੇ ਭਾਈ ਕਲਿਆਣੇ ਦੀ ਧਰਮਸ਼ਾਲਾ ਵਿੱਚ ਰਹਿੰਦੇ ਨੇ। ਭੋਜਨ ਮਿਲ ਗਿਆ, ਛਕ ਲਿਆ ਤੇ ਨਹੀਂ ਬਸ ਇੱਕ ਮਨ ਵਿੱਚ ਇੱਕੋ ਹੀ ਤਾਂਘ ਹੈ ਵੀ ਹੁਣ ਕਲਗੀ ਵਾਲੇ ਦੇ ਕਦੋਂ ਜਿਹੜੇ ਆ ਉਹਨਾਂ ਦੇ ਪਿਤਾ ਦੇ ਦਰਸ਼ਨ ਹੋਣਗੇ। ਤੇ ਪਿਆਰ ਦੇ ਵਿੱਚ ਜਿੰਨੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਪਵਿੱਤਰ ਬਾਣੀ ਹੈ ਨਾ, ਉਹ ਸਾਰੀ ਬੈਰਾਗ ਹੋਏ। ਬਾਣੀ ਵੈਸੇ ਸਾਰੀ ਬੈਰਾਗਮਈ ਹੁੰਦੀ ਹੈ, ਬਾਣੀ ਜਿਤਨੀ ਵੀ ਹੈ ਸਾਰੀ ਬੈਰਾਗਮਈ ਹੈ। ਭਾਵ ਜਦੋਂ ਪੜ੍ਹਾਂਗੇ ਬੈਰਾਗ ਪੈਦਾ ਹੋ ਜਾਵੇਗਾ। ਜੇ ਹੁਣ ਪੜ੍ਹਾਂਗੇ ਨਹੀਂ, ਸੁਣਾਂਗੇ ਨਹੀਂ, ਫੇਰ ਕਿੱਥੋਂ ਪਤਾ ਲੱਗੂਗਾ? ਫਿਰ ਐਵੇਂ ਸੁੱਕੀ ਥੋੜ੍ਹੀ ਕਹੀ ਜਾਣਾ ਬਾਬਾ ਜੀਵਨ ਸਿੰਘ ਜੀ ਜੈਤਾ ਸਾਡੇ ਸੀ।
ਬਾਬਾ ਜੀਵਨ ਸਿੰਘ ਦੇ ਨਾਲ ਚਿਹਰਾ ਮੋਹਰਾ ਮਿਲਾ ਕੇ ਵੇਖ ਲਓ, ਤੁਸੀਂ ਆਪੇ ਦੱਸ ਦਿਓ ਹਿਸਾਬ ਕਰਕੇ ਵੀ ਕਿਹਨਾਂ ਵਰਗਾ ਸੀ ਬਾਬਾ ਜੀਵਨ ਸਿੰਘ ਜੈਤਾ। ਅਣਜਾਣ ਤੋਂ ਅਣਜਾਣ ਮਨੁੱਖ ਕਹਿ ਦੂਗਾ ਇਹਦੇ ਵਰਗਾ ਸੀ, ਇਹਦੇ ਵੀ ਦਾੜ੍ਹੀ ਹੈ ਮੁੱਖ ਤੇ ਬਾਬੇ ਜੀਵਨ ਸਿੰਘ ਦੇ ਵੀ ਹੈ। ਬਾਬੇ ਜੀਵਨ ਸਿੰਘ ਦਾ ਅੰਮ੍ਰਿਤ ਛਕਿਆ ਸੀ, ਇਹਨਾਂ ਦਾ ਵੀ ਅੰਮ੍ਰਿਤ ਛਕਿਆ ਹੋਇਆ। ਬਾਬਾ ਜੀਵਨ ਸਿੰਘ ਵੀ ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਸੀ, ਇਹ ਵੀ ਪੜ੍ਹਦੇ ਨੇ, ਆਪਣੇ ਆਪ ਕਹਿ ਦੇਣਗੇ ਨਾ। ਉਹਨਾਂ ਦੀ ਬੈਰਾਗਮਈ ਜਿਹੜੀ ਬਾਣੀ ਹੈ, ਥਾਂ ਥਾਂ ਤੇ ਬਾਰੀ ਬਾਰੀ ਸੰਬੋਧਨ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿ ਰਹੇ ਹਨ। ਤੇ ਦੋ ਪੰਕਤੀਆਂ ਸਾਡੇ ਮਹਾਂਪੁਰਖ ਸੰਤ ਬਾਬਾ ਨਰਾਇਣ ਸਿੰਘ ਜੀ ਮੋਹਨੀ ਮਹਾਂਪੁਰਖ ਪੜ੍ਹਦੇ ਹੁੰਦੇ ਸੀ ਪਿਆਰ ਦੇ ਵਿੱਚ ਆ ਕੇ। ਉਹ ਕੀ ਕਹਿੰਦੇ ਜੀ? ਰਚਨਾ ਰਾਮ ਬਣਾਈ ਸਾਧੋ ਰਾਮ ਨੇ ਬਣਾਈ ਹੈ, ਰਚਨਾ ਰਾਮ ਬਣਾਈ ਸਾਧੋ ਰਾਮ ਨੇ ਬਣਾਈ ਹੈ,
ਰਚਨਾ ਰਾਮ ਬਣਾਈ ਸਾਧੋ
ਰਾਮ ਨੇ ਬਣਾਈ ਹੈ, ਰਚਨਾ ਰਾਮ ਬਣਾਈ ਸਾਧੋ ਰਾਮ ਨੇ
ਰਚਨਾ ਰਾਮ ਨੇ ਬਣਾਈ ਹੈ, ਰਾਮ ਨੇ ਬਣਾਈ ਹੈ, ਰਚਨਾ ਰਾਮ ਬਣਾਈ ਸਾਧੋ ਰਾਮ ਨੇ ਬਣਾਈ ਹੈ।
ਜੀ, ਰਚਨਾ ਰਾਮ ਬਣਾਈ ਸਾਧੋ ਰਾਮ ਨੇ ਬਣਾਈ ਹੈ, ਰਚਨਾ ਰਾਮ ਬਣਾਈ ਸਾਧੋ ਰਾਮ ਨੇ ਬਣਾਈ ਹੈ।
ਰਚਨਾ ਰਾਮ ਬਣਾਈ ਸਾਧੋ ਰਾਮ ਨੇ ਬਣਾਈ ਹੈ, ਰਚਨਾ ਰਾਮ ਬਣਾਈ ਸਾਧੋ ਰਾਮ ਨੇ ਬਣਾਈ ਹੈ, ਸਾਧੋ ਰਾਮ ਨੇ ਬਣਾਈ ਹੈ, ਰਚਨਾ ਰਾਮ ਬਣਾਈ ਸਾਧੋ ਰਾਮ ਨੇ ਬਣਾਈ ਹੈ।
ਰਚਨਾ ਸਾਧੋ ਰਚਨਾ ਰਾਮ ਬਣਾਈ, ਪਰਮਾਤਮਾ ਨੇ ਬਣਾ, ਉਹਦੀ ਰਚਨਾ ਹੈ, ਰੱਬ ਦੀ ਰਚਨਾ ਹੈ। ਰਚਨਾ ਵੀ ਉਹਦੀ ਹੈ ਤੇ ਬਣਾਈ ਵੀ ਉਸੇ ਨੇ, ਪਰਮਾਤਮਾ ਨੇ। ਇੱਕ ਨੀ ਦੁੱਧ ਸਮਾਈ, ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪੈ ਸਭਨੇ ਕੂਪਰ ਰਹਿਣ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਪਰਮਾਤਮਾ ਦੀ ਨਜ਼ਰ ਕਿਹਦੇ ਉੱਤੇ? ਬਾਬਾ ਜੀਵਨ ਸਿੰਘ ਜੈਤੇ ਉੱਤੇ। ਭਾਈ ਮਤੀ ਦਾਸ, ਭਾਈ ਸਤੀ ਦਾ, ਉਹ ਸਾਹਮਣੇ ਮਹਾਰਾਜ ਦੇ ਸਾਹਮਣੇ ਜਿਹੜੇ ਆ ਉਹ ਬੰਨ੍ਹ ਕੇ ਖੜਾਏ ਹੋਏ ਨੇ, ਸਖਤ ਸਜ਼ਾਵਾਂ ਦੇ ਰਹੇ ਨੇ। ਫਿਰ ਭਾਈ ਮਤੀ ਦਾਸ ਜੀ ਦਾ ਕਹਿੰਦੇ, ਭਾਈ ਮਤੀ ਦਾਸ ਨੇ ਕਿਹਾ, ਜੇ ਗੁਰੂ ਜੀ ਆਪ ਨਹੀਂ ਜਿਹੜਾ ਉਹ ਕਰਾਮਾਤ ਦਿਖਾਉਂਦੇ, ਸਾਨੂੰ ਕਹਿ ਦੇਣ, ਅਸੀਂ ਹੁਣ ਦਿੱਲੀ ਤੇ ਲਾਹੌਰ ਦੀ ਇੰਟਰਨੈਟ ਖੜਕਾ ਦਿੰਨੇ ਹਾਂ। ਇਹ ਜਾ ਕੇ ਔਰੰਗਜ਼ੇਬ ਨੂੰ ਦੱਸਿਆ ਗਿਆ। ਔਰੰਗਜ਼ੇਬ ਨੂੰ ਕਿਹਾ, ਲਿਆਓ ਕਿਹੜਾ ਭਾਈ ਮਤੀ ਦਾਸ ਹੈ, ਬੁਲਾ ਲਿਆਂਦਾ। ਕਹਿੰਦੇ ਤੈਂ ਆਹ ਗੱਲ ਆਖੀ ਹੈ? ਕਹਿੰਦੇ ਹਾਂ, ਮੇਰੇ ਗੁਰੂ ਤੋਂ ਹੁਕਮ ਕਰਾ ਦਿਓ, ਹੁਣੇ ਹੀ ਕੰਮ ਕਰਕੇ ਦਿਖਾ ਦਿੰਦੇ।
ਲਾ ਦਿੱਤਾ ਫਤਵਾ, ਕਹਿੰਦੇ ਫਿਰ ਇਸ ਭਾਈ ਮਤੀ ਦਾਸ ਨੂੰ ਜਿਉਂਦੇ ਨੂੰ ਆਰੇ ਨਾਲ ਚੀਰ ਦਿਓ। ਦੋ ਲੱਕੜਾਂ ਦੇ ਵਿੱਚ ਜਕੜ ਦਿੱਤਾ ਭਾਈ ਮਤੀ ਦਾਸ। ਆਰਾ ਲਿਆਂਦਾ, ਜਲਾਦ ਲਿਆਂਦਾ ਚਲਾਉਣ ਵਾਲਾ। ਆਰਾ ਧਰਨ ਲੱਗੇ ਸੀਸ ਉੱਤੇ। ਭਾਈ ਮਤੀ ਦਾਸ ਨੇ ਆਰੇ ਦੇ ਦੰਦਿਆਂ ਉੱਤੇ ਹੱਥ ਫੇਰ ਕੇ ਆਖਿਆ, ਉਹ ਤੁਹਾਡਾ ਆਰਾ ਖੁੰਢਾ ਹੈ, ਜਾਓ ਇਹਨੂੰ ਹੋਰ ਤਿੱਖਾ ਕਰੋ। ਇਹ ਖਬਰ ਜਿਹੜੀ ਹੈ ਨਾ, ਜ਼ੁਬਾਨੀ ਜਾ ਕੇ ਬਾਜਾਂ ਵਾਲੇ ਨੂੰ ਸੁਣਾਉਂਦਾ ਸੀ ਬਾਬਾ ਜੀਵਨ ਸਿੰਘ ਜੈਤਾ। ਕਹਿੰਦੇ ਤੁਹਾਡਾ ਆਰਾ ਹਜੇ ਜਿਹੜਾ ਖੁੰਢਾ ਹੈ, ਇਹਨੂੰ ਹੋਰ ਤਿੱਖਾ ਕਰੋ। ਤੁਸੀਂ ਆਰਾ ਤਿੱਖਾ ਕਰ ਲਓ, ਮੈਂ ਆਪਣਾ ਮਨ ਤਿੱਖਾ ਕਰ ਲੈਣਾ। ਕਹਿੰਦੇ ਆਰਾ ਤਾਂ ਟਕੋਰੇ ਨਾਲ ਤਿੱਖਾ ਹੋ ਜਾਊਗਾ, ਓਏ ਤੂੰ ਆਪਣਾ ਮਨ ਕਾਹਦੇ ਨਾਲ ਤਿੱਖਾ ਕਰੇਗਾ? ਕਹਿੰਦਾ ਮੇਰੇ ਗੁਰੂ ਨੇ ਮੈਨੂੰ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਬਖਸ਼ਿਸ਼ ਕੀਤਾ ਹੈ। ਤੇ ਉਸ ਪਾਠ ਦੀ ਪਾਵਨ ਪਵਿੱਤਰ ਪਹਿਲੀ ਪੌੜੀ ਦੀ ਆਖਰੀ ਪੰਕਤੀ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਪਰਮਾਤਮਾ ਦੇ ਹੁਕਮ ਦੇ ਵਿੱਚ ਮੈਂ ਚੱਲਦਾ ਹਾਂ ਤੇ ਮੈਂ ਆਰਾ ਤਿੱਖਾ ਕਰ ਲਾਂ। ਤੇ ਆਰਾ ਤਿੱਖਾ ਕਰਕੇ ਲਿਆਂਦਾ, ਸੀਸ ਤੇ ਰੱਖ ਲਿਆ। ਫਿਰ ਕਿਹਾ ਭਾਈ ਮਤੀ ਦਾਸ ਨੇ ਇੱਕ ਹੋਰ ਗੱਲ ਸੁਣ ਲਓ। ਕਹਿੰਦੇ ਹਾਂ ਬਈ, ਜਮਾਂ ਹੀ ਟਿਕਾਈ ਨਾ ਚਲਾਇਓ, ਹੌਲੀ ਹੌਲੀ। ਮੇਰੇ ਪਾਠ ਨੂੰ ਲੱਗਣਗੇ 7-8 ਮਿੰਟ ਤੇ ਤੁਹਾਡਾ ਆਰਾ ਜਿਹੜਾ ਚੱਲਣਾ 7-8 ਮਿੰਟ ਚੱਲਣਾ ਚਾਹੀਦਾ। ਪਹਿਲਾਂ ਨਾ ਕਿਤੇ ਦੇਖਿਓ ਕਿਤੇ ਫਾਹਾ ਜਿਹਾ ਵੱਢਦੇ ਚੀਰ ਟੇਢਾ ਲੱਗ ਜੂਗਾ। ਭਾਈ ਮਤੀ ਦਾਸ ਨੇ ਉਸ ਜਲਾਦ ਨੂੰ ਬੜੇ ਪਿਆਰ ਦੇ ਵਿੱਚ ਆਖਿਆ ਕਿ ਇਹ ਗੱਲ ਜਾ ਕੇ ਕਲਗੀਆਂ ਵਾਲੇ ਨੂੰ ਭਾਈ ਮਤੀ ਦਾਸ ਜਮਾਂ ਹੀ ਐ ਹਾਣੋ ਹਾਣੀ ਸੀ ਨਾ, ਉਧਰ ਬਾਜਾਂ ਵਾਲੇ ਦਾ ਅਵਤਾਰ ਤੇ ਉਧਰ ਬਾਬਾ ਜੀਵਨ ਸਿੰਘ ਜੈਤੇ ਦਾ ਅਵਤਾਰ। ਹੁਣ ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਹ ਤਾਂ ਨਹੀਂ ਆਖਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੂੰ ਮੇਰਾ ਬੇਟਾ ਹੈ। ਜਦੋਂ ਸੀਸ ਲੈ ਕੇ ਗਿਆ, ਕਹਿੰਦੇ ਨਹੀਂ, ਤੂੰ ਗੁਰੂ ਤੇਗ ਬਹਾਦਰ ਮਹਾਰਾਜ ਦਾ ਬੇਟਾ ਹੈ ਤੇ ਮੇਰਾ ਭਰਾ ਹੈ। ਇਹ ਗੱਲ ਆਖੀ ਸੀ। ਇਸ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਭਰਾਵਾਂ ਵਾਂਗੂ ਲੱਗਣ ਵਾਲੇ ਬਾਬਾ ਜੀਵਨ ਸਿੰਘ ਜੈਤਾ ਅੱਜ ਬਾਜਾਂ ਵਾਲੇ ਨੂੰ ਕਹਿਣ ਲੱਗੇ, ਜਦੋਂ ਨਾ ਮਤੀ ਦਾਸ ਦੇ ਸੀਸ ਉੱਤੇ ਆਰਾ ਧਰਿਆ ਤੇ ਜਲਾਦ ਨੂੰ ਇਸ ਤਰ੍ਹਾਂ ਹੱਸ ਕੇ ਖਿੜਖੜਾ ਕੇ ਬੜੇ ਪਿਆਰ ਦੇ ਵਿੱਚ ਆ ਕੇ ਕਹਿ ਰਹੇ ਸੀ, ਕਹਿਣ ਲੱਗੇ ਦੇਖੀ ਮਿੱਠਾ ਲੱਗਦਾ ਜਲਾਦ ਵਾਲਾ ਆਰਾ ਬਈ, ਹੌਲੀ ਹੌਲੀ ਚੀਰ ਸੀਸ ਨੂੰ, ਮਿੱਠਾ ਲੱਗਦਾ ਜਲਾਦ ਵਾਲਾ ਆਰਾ, ਹੌਲੀ ਹੌਲੀ ਚੀਰ ਸੀਸ ਨੂੰ।
ਮਿੱਠਾ ਲੱਗਦਾ ਜਲਾਦ ਵਾਲਾ ਆਰਾ, ਹੌਲੀ ਹੌਲੀ ਚੀਰ ਸੀਸ ਨੂੰ। ਮਿੱਠਾ ਲੱਗਦਾ ਜਲਾਦ ਵਾਲਾ ਆਰਾ, ਹੌਲੀ ਹੌਲੀ ਚੀਰ ਸੀਸ ਨੂੰ।
ਹੌਲੀ ਹੌਲੀ ਚੀਰ ਸੀਸ ਨੂੰ, ਮਿੱਠਾ ਲੱਗਦਾ ਜਲਾਦ ਵਾਲਾ ਯਾਰਾ, ਹੌਲੀ ਹੌਲੀ ਚੀਰ ਸੀਸ ਨੂੰ।
ਇਹ ਤੁਹਾਡੇ ਬਜ਼ੁਰਗ ਬਾਬਾ ਜੀਵਨ ਸਿੰਘ ਜੈਤੇ ਦੇ ਮੁਖਾਰ ਬਿੰਦ ਦੇ ਬਚਨ ਸੀ। ਪਹਿਲਾਂ ਜਾ ਕੇ ਬਾਜਾਂ ਵਾਲੇ ਨੂੰ ਸੁਣਾਏ, ਫਿਰ ਕਲਮ ਬੰਦ ਕਰਕੇ ਅੱਗੇ ਜਿਹੜੀ ਆ ਉਹ ਸੇਵਾ ਲਾਈ। ਆਓ ਪਿਆਰ ਵਿੱਚ ਕੱਲ੍ਹ ਨੂੰ ਉਹਨਾਂ ਦਾ ਅੱਜ ਆਗਮਨ ਪੁਰਬ ਹੈ। ਵੈਸੇ ਅੱਜ ਦੇ ਤਰੀਕਾਂ ਮੁਤਾਬਕ ਉਹ ਅੱਜ 4 ਤਰੀਕ ਦਾ ਬਣਦਾ ਹੈ, ਪਰ ਕੱਲ੍ਹ ਨੂੰ ਐਤਵਾਰ ਆਪਾਂ ਸਾਰੇ ਰਲ ਮਿਲ ਕੇ ਧੰਨ ਬਾਜਾਂ ਵਾਲੇ ਦੇ ਸਮਕਾਲੀ ਨਾਲ ਦੇ ਹਾਣੀ ਉਹਨਾਂ ਬਜ਼ੁਰਗਾਂ ਦੇ ਅੱਜ 3, ਕੱਲ੍ਹ ਨੂੰ 4 ਤਰੀਕ ਦਾ ਦਿਹਾੜਾ ਹੈ ਤੇ ਐਤਵਾਰ ਦਾ ਆਪਾਂ ਇੱਥੇ ਸਾਰਿਆਂ ਨੇ ਰਲ ਮਿਲ ਕੇ ਸੰਗਤ ਰੂਪ ਦੇ ਵਿੱਚ ਹੋ ਕੇ ਤੇ ਨਾਲੇ ਤਾਂ ਉਹਨਾਂ ਦੀ ਯਾਦ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰੀਏ, ਕਰ ਦਾਂਗੇ, ਕੁਝ ਵਾਧਾ ਨਹੀਂ। ਇਹ ਨਹੀਂ ਬਾਬੇ ਜੀਵਨ ਸਿੰਘ ਨੇ ਜੈਤੇ ਨੇ ਕਹਿਣਾ ਵੀ ਵਾਹ ਬਈ ਵਾਹ, ਬੜੇ ਤੁਸੀਂ ਤਾਂ ਬਹੁਤ ਸਿਆਣੇ ਬੰਦੇ ਹੋ, ਤੁਸੀਂ ਪਾਠ ਕਰ ਦਿੱਤਾ। ਨਹੀਂ, ਇੱਕ ਪਾਠ ਕਰਾਂਗੇ ਸਾਡਾ ਜੀਵਨ ਸਫਲ ਹੋਊਗਾ, ਬੈਠ ਕੇ ਸੁਣਾਂਗੇ ਸਾਡਾ ਭਲਾ ਹੋਊਗਾ। ਨਾ ਕਰਾਂਗੇ ਬਾਬਿਆਂ ਨੇ ਨਾਰਾਜ਼ ਨਹੀਂ ਹੋਣਾ ਵੀ ਤੁਸੀਂ ਕਰਿਆ ਨਹੀਂ ਓਏ, ਵੀ ਤੁਸੀਂ ਪਾਠ ਨਹੀਂ ਕੀਤਾ, ਨਾ ਤੁਸੀਂ ਲੰਗਰ ਲਾਇਆ, ਨਾ ਤੁਹਾਡੇ ਨਾਲ ਨਾਰਾਜ਼ ਨਹੀਂ ਹੋਣਾ। ਜੇ ਲੰਗਰ ਲਾਵਾਂਗੇ, ਚਾਹ ਪਾਣੀ ਦਾ ਕਰਾਂਗੇ, ਅਰਦਾਸ ਬੇਨਤੀ ਕਰਾਂਗੇ ਤੇ ਤਾਂ ਫਿਰ ਸਾਡਾ ਭਲਾ ਹੈ। ਤੇ ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ ਭਾਈ। 5 ਤਰੀਕ ਵਾਲੇ ਦਿਨ ਆਪਾਂ ਸਾਰੇ ਰਲ ਮਿਲ ਕੇ ਬਾਬਾ ਜੀ ਦਾ ਦਿਹਾੜਾ ਮਨਾਉਣਾ ਹੈ, ਆਗਮਨ ਪੁਰਬ ਮਨਾਉਣਾ ਹੈ ਤੇ ਤੁਸੀਂ ਹਾਜ਼ਰੀਆਂ ਭਰਨੀਆਂ ਨੇ। ਪਾਠ ਸੁਖਮਨੀ ਸਾਹਿਬ ਦਾ ਹੋਊਗਾ ਤੇ ਚਾਹ ਦੇ ਲੰਗਰ ਦੀ ਸੇਵਾ ਹੋਊਗੀ। ਉਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾ ਕੇ ਆਪ ਕਿਰਪਾ ਕਰਕੇ ਆਪਣਾ ਜੀਵਨ ਸਫਲ ਬਣਾਓ। ਉਸ ਮਹਾਂਪੁਰਖ ਦੀ ਪਵਿੱਤਰ ਯਾਦ ਨੂੰ ਮੁੱਖ ਰੱਖ ਕੇ ਜਿਨ ਕੀ ਯਾਦ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਰਾਮਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਗੁਰਦੁਆਰਾ ਸਿੰਘ ਸਭਾ ਵੱਲੋਂ ਕੱਲ੍ਹ ਸਾਨੂੰ ਇੱਕ ਚਿੱਠੀ ਪੱਤਰ ਆਇਆ ਤੁਹਾਡੇ ਸਾਰਿਆਂ ਦੇ ਨਾਂ ਤੇ ਉੱਤੇ, ਪ੍ਰਬੰਧਕ ਕਮੇਟੀ, ਗ੍ਰੰਥੀ ਸਾਹਿਬਾਨ ਤੇ ਸੰਗਤ ਵਾਸਤੇ। 5 ਤਰੀਕ ਤੋਂ ਅਖੰਡ ਪਾਠ ਪ੍ਰਕਾਸ਼ ਹੋਣਾ, ਉੱਧਰ 7 ਤਰੀਕ ਨੂੰ ਭੋਗ ਪੈਣਗੇ। ਉਹਨਾਂ ਨੇ ਕਿਹਾ ਵੀ ਸੰਗਤ ਸਮੇਤ ਤੁਸੀਂ ਸਾਰੇ ਪ੍ਰਬੰਧਕ ਕਮੇਟੀ ਜਿਤਨੀ ਵੀ ਹੈ ਸਾਰੇ ਵੱਡੇ ਗੁਰਦੁਆਰਾ ਸਾਹਿਬ, ਮੰਡੀ ਵਾਲਾ ਜਿਹੜਾ ਗੁਰਦੁਆਰਾ ਹੈ ਉੱਥੇ 7 ਤਰੀਕ ਨੂੰ ਭੋਗ ਪਾਏ ਜਾਣਗੇ ਸ਼੍ਰੀ ਅਖੰਡ ਪਾਠ ਸਾਹਿਬ ਦੇ। ਉੱਥੇ ਆਪਾਂ ਨੇ ਜ਼ਰੂਰ ਦਰਸ਼ਨ ਦੇਣੇ ਆ। ਵੈਸੇ 7 ਤਰੀਕ ਦੀ ਮੱਸਿਆ ਹੈ, ਅਸੀਂ ਸਵਖਤੇ ਤੜਕੇ ਅੰਮ੍ਰਿਤ ਵੇਲੇ ਮੱਥਾ ਟੇਕ ਕੇ ਫਿਰ ਮਸਤੂਆਣਾ ਸਾਹਿਬ ਲੰਘ ਜਾਂਗੇ। ਅਸੀਂ ਪਹਿਲਾਂ ਹਾਜ਼ਰੀ ਲਵਾ ਜਾਂਗੇ ਤੇ ਤੁਸੀਂ ਸਾਰੀਆਂ ਸੰਗਤਾਂ ਨੇ ਉੱਥੇ ਹਾਜ਼ਰੀ, ਜਿਨ੍ਹਾਂ ਕੋਲ ਸਮਾਂ ਹੋਇਆ ਭਾਈ ਵੱਡੇ ਗੁਰਦੁਆਰਾ ਸਾਹਿਬ 7 ਤਰੀਕ ਨੂੰ ਜ਼ਰੂਰ ਦਰਸ਼ਨ ਦੇ ਕੇ ਤੇ ਉਹ ਉੱਥੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਿਓ। ਰਾਮਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਸਹਿਜ ਦੇਖੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦ ਤਾਂ ਗਾਵੋ ਹਰੀ ਕੇਰਾ।
ਮਨ ਜਿਨੀ ਵਸਾਇਆ।
ਕੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ।
ਹਰ ਨਾਲ ਰੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਗਲਾਂ ਸਮਰੱਥ ਸੁਆਮੀ ਸੁਖ ਮਨ ਵਿਸਾਰੇ। ਕੈ ਨਾਨਕ
ਮਨ ਮੇਰੇ ਸਦਾ ਰੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ।
ਕਰਤਾ ਤੇਰੇ ਸਭ ਕਿਛ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ
ਵਸਿਆ ਵਾਜੇ ਸ਼ਬਦ ਘਨੇਰੇ।
ਕੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਸਭ ਕਰ ਸਾਧ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਮੇਰਾ ਜਿਨ ਭੁੱਖਾਂ ਗਵਾਈਆਂ। ਦਾ ਗੁਰ ਭੇਟੋ ਜਿਨੀ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਤਿਸ ਘਰ ਸੁਭਾਗੈ।
ਪੰਚ ਦੂਤ ਤੁਧ ਵਸ ਕੀਤੇ
ਕਾਲ
ਤੁਧ ਕਰਮ ਪਾਇਆ ਤੁਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਜਿਸ ਘਰ ਅਨਹਦ ਬਾਜੇ।
ਸੁਨੋ ਬੜ ਭਾਗੀਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸਾਜਨ ਪਏ ਲਤੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਆਇਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੈ।